ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ ਆਪਾਂ ਤੁਹਾਡੇ ਨਾਲ ਸ਼ੁਰੂ ਕੀਤਾ ਸੀ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਅਧਿਆਇ ਅਠਾਰਾਂ। ਉਸ ਦਾ ਰਹਿੰਦਾ ਭਾਗ ਆਪਾਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਸਰਹੰਦ ਤੇ ਮਲੇਰਕੋਟਲੇ ਦੀਆਂ ਫੌਜਾਂ ਭੱਜੀਆਂ ਤੇ ਦੋ ਢਾਈ ਮੀਲ ਜਾ ਕੇ ਰੁਕੀਆਂ। ਮਗਰ ਭੱਜਣ ਵਾਲੇ ਸਿੰਘਾਂ ਨੂੰ ਬਾਬਾ ਸ਼ਾਮ ਸਿੰਘ ਨੇ ਆਵਾਜ਼ ਮਾਰਦਿਆਂ ਰੋਕਿਆ, ਆਪਾਂ ਵਹੀਰ ਤੋਂ ਤੇ ਬਾਕੀ ਸਿੰਘਾਂ ਤੋਂ ਦੂਰ ਨਹੀਂ ਜਾਣਾ। ਫੌਜੋਂ ਤੇ ਸਿੰਘ ਪਿੱਛੇ ਮੁੜ ਆਏ। ਜ਼ੈਨੇ ਤੇ ਭੀਖਣ ਖਾਨ ਦੇ ਭੱਜ ਜਾਣ ਤੇ ਬਾਬਾ ਸ਼ਾਮ ਸਿੰਘ ਨੇ ਮੁੜ ਮਲਵਈ ਸਿੰਘਾਂ ਨੂੰ ਬੁਲਾਇਆ। ਨੇਜ਼ਿਆਂ ਤੇ ਝੰਡੀਆਂ ਬੰਨ੍ਹੀ ਉਹੀ ਤਿੰਨ ਵਕੀਲ ਅੱਗੇ ਆਏ ਤੇ ਵਹੀਰ ਦੇ ਮੂਹਰੇ ਹੋ ਤੁਰੇ। ਕੁੱਪ ਵਾਲੇ ਸਥਾਨ ਤੇ ਸਰਦਾਰ ਚੜ੍ਹਤ ਸਿੰਘ ਬਾਕੀ ਸਿੰਘਾਂ ਨਾਲ ਡਟਿਆ ਹੋਇਆ ਸੀ। ਭਾਵੇਂ ਪਹਿਲੇ ਹਮਲਿਆਂ ਵਿੱਚ ਉਹਨਾਂ ਅਫ਼ਗਾਨਾਂ ਨੂੰ ਬੁਰੀ ਤਰ੍ਹਾਂ ਭਾਂਜ ਦਿੱਤੀ ਸੀ ਤੇ ਜੇ ਗੱਲ ਸਿਰਫ਼ ਡਟ ਕੇ ਇੱਥੇ ਜੰਗ ਕਰਨ ਦੀ ਹੁੰਦੀ ਤਾਂ ਉਹ ਜਾਨਾਂ ਹੋਲ ਕੇ ਜੂਝਦੇ ਤੇ ਗਿਲਜੀਆਂ ਨੂੰ ਜਿਹਲਮ ਪਾਰ ਕਰਵਾ ਕੇ ਮੁੜਦੇ। ਪਰ ਵੱਡਾ ਫਿਕਰ ਪਰਿਵਾਰਾਂ ਨੂੰ ਸਹੀ ਸਲਾਮਤ ਬਚਾ ਕੇ ਘੇਰੇ ਤੋਂ ਪਾਰ ਲਿਜਾਣਾ ਸੀ। ਅਫ਼ਗਾਨਾਂ ਦੇ ਹਰਿਆਵਲ ਦਸਤੇ ਦੇ ਢਹਿ ਜਾਣ ਕਰਕੇ ਪਠਾਣ ਸੈਨਾ ਕੁਝ ਚਿਰ ਲਈ ਖਲੋ ਗਈ। ਹੋ ਸਕਦਾ ਅਗਲੀ ਨੀਤੀ ਘੜਦੇ ਹੋਣ, ਪਰ ਕਿੰਨਾ ਕੁ ਚਿਰ, ਕਿੰਨਾ ਕੁ ਚਿਰ ਉਹਨਾਂ ਇਸੇ ਤਰ੍ਹਾਂ ਖਲੋਤੇ ਰਹਿਣਾ ਸੀ। ਆਖ਼ਰ ਤਾਂ ਉਹਨਾਂ ਅੱਗੇ ਵਧਣਾ ਹੀ ਸੀ। ਸਰਦਾਰ ਚੜ੍ਹਤ ਸਿੰਘ ਨੇ ਮੁਖੀ ਸਰਦਾਰਾਂ ਨਾਲ ਸਲਾਹ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਵੱਲ ਸੁਨੇਹਾ ਘੱਲਵਾਇਆ, ਖਾਲਸਾ ਜੀ, ਮੇਰੀ ਇਹ ਵਿਚਾਰ ਹੈ ਕਿ ਜਿਸ ਤਰ੍ਹਾਂ ਅਫ਼ਗਾਨਾਂ ਨੇ ਬਾਰਾਂ ਬਾਰਾਂ ਹਜ਼ਾਰ ਦੇ ਚਾਰ ਤੁਮਨ ਬਣਾਏ ਹਨ, ਅਸੀਂ ਵੀ ਚਾਰ ਮਿਸਲਾਂ ਦਾ ਇਕੱਠ ਇਕੱਠਾ ਇੱਕ ਥੰਨਾ ਬਣਾਈਏ। ਉਹਨਾਂ ਚਾਰਾਂ ਦੇ ਪਾਸਿਆਂ ਤੋਂ ਦੋ ਦੋ ਮਿਸਲਾਂ ਸਹਾਇਤਾ ਲਈ ਲਾਈਏ ਤਾਂ ਕਿ ਜਿਹੜਾ ਪਾਸਾ ਕਮਜ਼ੋਰ ਹੋਵੇ, ਉਸ ਪਾਸੇ ਮਦਦ ਪਹੁੰਚਾਈ ਜਾ ਸਕੇ। ਕਿਉਂ ਨਹੀਂ ਅਸੀਂ ਇੱਥੇ ਹੀ ਕੰਧ ਬਣ ਕੇ ਖਲੋ ਜਾਂਦੇ ਤੇ ਅਬਦਾਲੀ ਨਾਲ ਲੋਹਾ ਲੈ ਕੇ ਉਸ ਨੂੰ ਇੱਥੋਂ ਹੀ ਮੁੜਨ ਲਈ ਮਜਬੂਰ ਕਰਦੇ। ਮੇਰਾ ਖਾਲਸਾ ਪੰਥ ਨਾਲ ਕੌਲ ਹੈ ਕਿ ਜਿਸ ਪਾਸੇ ਵੀ ਮਦਦ ਚਾਹੀਦੀ ਹੋਵੇਗੀ, ਮੈਂ ਤੁਰੰਤ ਪਹੁੰਚਾਵਾਂਗਾ। ਮਦਦ ਲਈ ਰਾਖਵੀਆਂ ਮਿਸਲਾਂ ਦੀ ਅਗਵਾਈ ਮੈਂ ਕਰਾਂਗਾ ਤੇ ਜਿੱਥੇ ਵੀ ਅਫ਼ਗਾਨ ਭਾਰੇ ਪੈਂਦੇ ਹੋਏ, ਉਹਨਾਂ ਦੇ ਮੂੰਹ ਭੰਨਾਂਗਾ। ਅਫ਼ਗਾਨਾਂ ਦੇ ਅਰਬੀ ਘੋੜੇ ਤਾਂ ਹਜੇ ਵੀ ਸੌ ਸੌ ਕੋਹ ਹੋਰ ਚੱਲ ਲੈਣਗੇ, ਪਰ ਸਾਡੇ ਤਾਂ ਘੋੜੇ ਵੀ ਥੱਕਣ ਲੱਗੇ ਹਨ। ਅਫ਼ਗਾਨ ਹਨੇਰੀ ਵਾਂਗ ਸ਼ੂਕਦੇ ਆਉਂਦੇ ਹਨ। ਮੰਨਿਆ ਕਿ ਅਸੀਂ ਵੀ ਤੇਜ਼ ਵਰੋਲੇ ਬਣ ਕੇ ਉਹਨਾਂ ਨੂੰ ਕੁਝ ਠੱਲ੍ਹਦੇ ਹਾਂ, ਪਰ ਗਿਣਤੀ ਵਿੱਚ ਧਰਤੀ ਅੰਬਰ ਜਿੰਨਾ ਫਰਕ ਹੈ।
ਇਹ ਸੁਨੇਹਾ ਜਦ ਸਰਦਾਰ ਜੱਸਾ ਸਿੰਘ ਕੋਲ ਪਹੁੰਚਿਆ ਤਾਂ ਉਹਨਾਂ ਸਰਦਾਰ ਬਘੇਲ ਸਿੰਘ, ਸਰਦਾਰ ਹਰੀ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਲ ਸਲਾਹ ਕੀਤੀ। ਸਾਰਿਆਂ ਦੀ ਇੱਕੋ ਮੱਤ ਸੀ ਕਿ ਹੁਣ ਮਿਸਲਾਂ ਇਸ ਤਰ੍ਹਾਂ ਵੰਡਣ ਦਾ ਸਮਾਂ ਨਹੀਂ, ਸੋ ਜੋ ਜਿੱਥੇ ਡਟਿਆ ਹੈ ਡਟਿਆ ਰਹੇ। ਸਰਦਾਰ ਚੜ੍ਹਤ ਸਿੰਘ ਨੂੰ ਸੁਨੇਹਾ ਭਿਜਵਾਇਆ ਗਿਆ। ਸਰਦਾਰ ਚੜ੍ਹਤ ਸਿੰਘ ਜੀ, ਆਪ ਜੀ ਦੀ ਰਾਏ ਤੇ ਸਮੂਹ ਸਿੰਘਾਂ ਨੇ ਵਿਚਾਰ ਕੀਤੀ ਹੈ ਤੇ ਪੰਜ ਸਿੰਘਾਂ ਨੇ ਇਹ ਗੁਰਮਤਾ ਕੀਤਾ ਹੈ ਕਿ ਹੁਣ ਮਿਸਲਾਂ ਨੂੰ ਵੰਡਣ ਦਾ ਸਮਾਂ ਸਾਡੇ ਕੋਲ ਨਹੀਂ। ਇਹ ਕਾਰਜ ਤਾਂ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਕਰਨ ਵਾਲੇ ਹੁੰਦੇ ਹਨ। ਮਹਾਰਾਜ ਦੀ ਕਰਨੀ ਕਿ ਸਾਨੂੰ ਤਿਆਰੀ ਦਾ ਮੌਕਾ ਹੀ ਨਹੀਂ ਮਿਲਿਆ। ਅਫਗਾਨ ਤਾਂ ਘਰੋਂ ਹੀ ਤਿਆਰੀ ਨਾਲ ਆਏ ਹਨ, ਪਰ ਸਾਡੇ ਤੇ ਜੰਗ ਇੱਕਦਮ ਪੈ ਗਈ ਹੈ। ਹਾਲਾਂਕਿ ਖਾਲਸਾ ਸਦਾ ਤਿਆਰ ਬਰ ਤਿਆਰ ਹੈ ਤੇ ਜੰਗ ਲਈ ਸਦਾ ਤਤਪਰ ਹੈ। ਸੋ ਹੁਣ ਕਲਗੀਧਰ ਪਾਤਸ਼ਾਹ ਤੇ ਸ਼ਹੀਦਾਂ ਸਿੰਘਾਂ ਕੋਲ ਅਰਦਾਸ ਕਰਕੇ ਜਿਨ੍ਹਾਂ ਮੋਰਚਿਆਂ ਤੇ ਡਟੇ ਹੋਏ ਹੋ, ਤਕੜੇ ਹੋ ਕੇ ਡਟੇ ਰਹੋ। ਸਤਬਚਨ ਖਾਲਸਾ ਜੀ। ਸਰਦਾਰ ਚੜ੍ਹਤ ਸਿੰਘ ਨੇ ਸੁਨੇਹਾ ਮਿਲਦਿਆਂ ਪੰਥ ਦੀ ਆਗਿਆ ਨੂੰ ਸਿਰ ਨਿਵਾਇਆ ਤੇ ਜੈਕਾਰਾ ਛੱਡਦਿਆਂ ਕਿਰਪਾਨ ਧੂਹ ਕੇ ਮਿਆਨੋਂ ਬਾਹਰ ਕੱਢੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦ ਬਾਬਾ ਅਜੀਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦ ਬਾਬਾ ਜੁਝਾਰ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦ ਭਾਈ ਸੁੱਖਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਪੰਜ ਜੈਕਾਰੇ ਛੱਡੇ ਗਏ ਤੇ ਸਿਰ ਲੇਖੇ ਲੱਗ ਜਾਣ ਦੀ ਅਰਦਾਸ ਕੀਤੀ। ਭਾਗ ਅਠਾਰਾਂ ਇੱਥੇ ਹੀ ਸਮਾਪਤ ਹੋ ਚੁੱਕਾ ਹੈ ਜੀ। ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਇਸੇ ਪੁਸਤਕ ਦਾ ਅਗਲਾ ਅਧਿਆਇ ਲੈ ਕੇ। ਜੁੜੇ ਰਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।